ਲਓ ਬਈ, ਕਿਸਾਨਾਂ ਨੇ ਤੋੜਤੇ ਸਾਰੇ ਬਾਰਡਰ ਸਵੇਰ ਹੁੰਦਿਆਂ। ਜਿਵੇਂ ਕਿ ਤੁਸੀਂ ਜਾਣਦੇ ਹੋ, ਅੱਜ 13 ਫਰਵਰੀ ਹੈ ਤੇ ਕਿਸਾਨਾਂ ਨੇ ਜਿਹੜੀ ਦਿੱਲੀ ਵੱਲ ਨੂੰ ਕੂਚ ਕਰ ਦਿੱਤੀ ਹੈ। ਰਾਤ ਵੀ ਜਿਹੜੀ ਮੀਟਿੰਗ ਚੱਲੀ 4-5 ਘੰਟੇ, ਪਰ ਕੇਂਦਰ ਸਰਕਾਰ ਨੇ ਜਿਹੜੀਆਂ ਮੰਗਾਂ ਮੰਨਣ ਤੋਂ ਨਾਂਹ ਕਰਤੀ ਤੇ ਹੁਣ ਜਿਹੜਾ ਕਿਸਾਨਾਂ ਨੇ ਫਿਰ ਫੈਸਲਾ ਲੈ ਲਿਆ ਵੀ ਦਿੱਲੀ ਜਾਣਾ ਹੀ ਜਾਣਾ, ਬੇਸ਼ੱਕ ਕੋਈ ਸਰਕਾਰ ਸਾਨੂੰ ਰੋਕੇ। ਹਰਿਆਣਾ ਪੰਜਾਬ ਬਾਰਡਰਾਂ ਤੇ ਜਿਹੜਾ ਕਾਫੀ ਆਪਾਂ ਕਹਿ ਦਈਏ ਵੀ ਬੈਰੀਕੇਡਿੰਗ ਕੀਤੀ ਹੋਈ ਹੈ, ਵੱਡੇ ਕਿੱਲ ਲਾਏ ਨੇ, ਪੱਥਰ ਲਾਏ ਨੇ, ਕੰਡੇ ਵਾਲੀਆਂ ਤਾਰਾਂ ਤੇ ਸੜਕਾਂ ਵੀ ਜਿਹੜੀਆਂ ਹਰਿਆਣੇ ਦੀ ਸਰਕਾਰ ਨੇ ਪੱਟ ਦਿੱਤੀਆਂ ਵੀ ਹਰਿਆਣੇ ਦੇ ਵਿੱਚ ਜਿਹੜੇ ਕਿਸਾਨ ਕਿਸੇ ਵੀ ਹਿਸਾਬ ਨਾਲ ਜਿਹੜੇ ਐਂਟਰ ਨਾ ਹੋ ਸਕਣ। ਪਰ ਤੁਸੀਂ ਦੇਖ ਲਓ ਦੋਸਤੋ, ਜਿਹੜਾ ਹਜੂਮ ਹੈ ਕਿਸਾਨਾਂ ਦਾ, ਟਰੈਕਟਰ ਟਰਾਲੀਆਂ ਭਰ ਭਰ ਕੇ, ਪਿਛਲੀ ਵਾਰ ਨਾਲੋਂ ਵੀ ਜਿਹੜਾ ਵੱਧ ਜੋਸ਼ ਐਤਕੀਂ ਦਿਖਾਈ ਦੇ ਰਿਹਾ ਹੈਗਾ। ਤੇ ਪੰਜਾਬ ਵਾਲਿਆਂ ਨੇ ਵੀ ਜਿਹੜੇ ਨਾਕੇ ਲਾਏ ਸੀਗੇ ਰੋਕਣ ਵਾਸਤੇ ਦੋਸਤੋ, ਪਰ ਜਿਹੜੇ ਪਹਿਲਾਂ ਹੀ ਜਿਹੜੇ ਸਾਰੇ ਨਾਕੇ ਤੋੜ ਦਿੱਤੇ। ਹੁਣ ਜਿਹੜੇ ਹਰਿਆਣੇ ਬਾਰਡਰਾਂ ਤੇ ਕਾਫੀ ਜੱਦੋਜਹਿਦ ਜਿਹੜੀ ਕਿਸਾਨਾਂ ਦੀ ਚੱਲ ਰਹੀ ਹੈਗੀ। ਸ਼ੰਭੂ ਬਾਰਡਰ ਤੇ ਜਿਹੜਾ ਕਾਫੀ ਮੋਰਚਾ ਜਿਹੜਾ ਭਖਿਆ ਹੋਇਆ ਤੇ ਦੋਸਤੋ, ਖਨੌਰੀ ਬਾਰਡਰ ਵੀ ਜਿਹੜਾ ਸੀਲ ਕਰ ਦਿੱਤਾ ਪੂਰੀ ਤਰ੍ਹਾਂ, ਜਿਹੜੇ ਪ੍ਰਬੰਧ ਕੀਤੇ ਨੇ, ਕਿੱਲ ਲਾਏ ਨੇ, ਪੱਥਰ ਲਾਏ ਨੇ ਤੇ ਹੋਰ ਵੀ ਜਿਹੜੀਆਂ ਕਾਫੀ ਹਰਿਆਣੇ ਦੀ ਸਰਕਾਰ ਵੱਲੋਂ ਪ੍ਰਬੰਧ ਕੀਤੇ ਹੋਏ ਨੇ। ਦੋਸਤੋ, ਅੱਜ ਦਿੱਲੀ ਚੱਲੇ ਨੇ ਆਪਾਂ ਕਹਿ ਦਈਏ ਪੰਜਾਬ ਦੇ ਕਿਸਾਨ। ਜਿਹੜੀਆਂ ਮੰਗਾਂ ਸੀ ਐਮਐਸਪੀ ਨੂੰ ਲੈ ਕੇ, ਪਿਛਲੀ ਵਾਰੀ ਕੇਂਦਰ ਸਰਕਾਰ ਨੇ ਭਰੋਸਾ ਦਿੱਤਾ ਸੀ ਵੀ ਤੁਹਾਡੀਆਂ ਸਾਰੀਆਂ ਜਿਹੜੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ, ਪਰ ਦੋਸਤੋ, ਉਹ ਮੰਗਾਂ ਜਿਹੜੀਆਂ ਪੂਰੀਆਂ ਨਹੀਂ ਹੋਈਆਂ। ਕਈ ਥਾਵਾਂ ਤੇ ਪਹਿਲਾਂ ਵੀ ਪੰਜਾਬ ਦੇ ਵਿੱਚ ਜਿਹੜੇ ਧਰਨੇ ਲਾਏ ਤੇ ਕੇਂਦਰ ਸਰਕਾਰ ਨਾਲ ਜਿਹੜੀਆਂ ਪਹਿਲਾਂ ਵੀ ਕਿਸਾਨਾਂ ਦੀਆਂ ਮੀਟਿੰਗਾਂ ਚੱਲੀਆਂ, ਪਰ ਉਸ ਜਿਹੜੀਆਂ ਮੀਟਿੰਗਾਂ ਦਾ ਆਪਾਂ ਕਹਿ ਦਈਏ ਵੀ ਕੋਈ ਵੀ ਜਿਹੜਾ ਸਿੱਟਾ ਨਹੀਂ ਨਿਕਲਿਆ। ਕਣਕ ਦੇ ਰੇਟ ਘਟਾਤੇ ਸੀ, ਐਮਐਸਪੀ ਨਹੀਂ ਦਿੱਤੀ ਤੇ ਉਸ ਤੋਂ ਬਾਅਦ ਜਿਹੜਾ ਸਰਕਾਰ ਨੇ ਫੈਸਲਾ ਲਿਆ ਵੀ, ਕਿਸਾਨਾਂ ਨੇ ਫੈਸਲਾ ਲਿਆ ਵੀ ਜਿਹੜਾ ਆਪਾਂ ਦਿੱਲੀ ਚੱਲਾਂਗੇ ਤੇ ਪਿਛਲੀ ਵਾਰ ਵਾਂਗੂ ਜਿਹੜਾ ਆਪਣੇ ਹੱਕ ਲੈ ਕੇ ਆਵਾਂਗੇ। ਤੇ ਦੋਸਤੋ, ਪਰ ਇਸ ਵਾਰ ਜਿਹੜੀ ਕੇਂਦਰ ਸਰਕਾਰ ਕਹਿੰਦੀ ਆਪਾਂ ਕਾਫੀ ਚੁਕੰਨੀ ਜਿਹੜੀ ਦਿਖਾਈ ਦੇ ਰਹੀ ਹੈ। ਦੋ ਗਰਾਊਂਡ ਤਿਆਰ ਕੀਤੇ ਗਏ ਨੇ, ਦੋ ਗਰਾਊਂਡ ਕਿਸਾਨਾਂ ਨੂੰ ਫੜਨ ਵਾਸਤੇ ਤਿਆਰ ਕੀਤੇ ਗਏ ਨੇ, ਜਿਨ੍ਹਾਂ ਨੂੰ ਜੇਲ੍ਹ ਬਣਾਇਆ ਜਾਊਗਾ, ਓਪਨ ਜੇਲ੍ਹ, ਜਿਹਦੇ ਵਿੱਚ ਕੋਈ ਵੀ ਜਿਹੜਾ ਕਿਸਾਨ ਆਉਂਦਾ, ਕੋਈ ਵੀ ਕਿਸਾਨ ਆਉਂਦਾ ਤਾਂ ਉਹ ਜਿਹੜਾ ਸਾਰੇ ਉਹਦੇ ਵਿੱਚ ਜਿਹੜੇ ਰੱਖੇ ਜਾਣਗੇ। ਦੋਸਤੋ, ਪੰਜਾਬ ਹਰਿਆਣੇ ਦੀ ਅਮਿਤ ਸ਼ਾਹ ਦਾ ਬਿਆਨ ਆਇਆ ਸੀ ਤੇ ਕੇਂਦਰ ਸਰਕਾਰ ਨੇ ਹਰਿਆਣੇ ਦੀ, ਅਮਿਤ ਸ਼ਾਹ ਨੇ ਕਿਹਾ ਸੀ ਹਰਿਆਣੇ ਦੀ ਸਰਕਾਰ ਨੂੰ ਵੀ ਤੁਸੀਂ ਇੱਕ ਵੀ ਜਿਹੜਾ ਬੰਦਾ ਲੰਘਣ ਨਹੀਂ ਦੇਣਾ, ਇੱਕ ਵੀ ਬੰਦਾ ਲੰਘਣ ਨਹੀਂ ਦੇਣਾ, ਬੇਸ਼ੱਕ ਤੁਹਾਨੂੰ ਕੁਝ ਵੀ ਜਿਹੜਾ ਕਰਨਾ ਪਵੇ। ਸਾਰੇ ਬਾਰਡਰ ਜਿਹੜੇ ਹਰਿਆਣੇ ਦੀ ਸਰਕਾਰ ਨੇ ਪਹਿਲਾਂ ਹੀ ਸੀਲ ਕਰਵਾ ਤੇ ਕਿੱਲ ਲਗਾ ਤੇ, ਕੰਡੇ ਵਾਲੀਆਂ ਤਾਰਾਂ ਤੇ ਹੋਰ ਵੀ ਜਿਹੜਾ ਬਾਹਲਾ ਆਪਾਂ ਕਹਿ ਦਈਏ ਵੀ ਨਜਾਇਜ਼ ਇਸ ਵਾਰ ਸੜਕਾਂ ਪੱਟਤੀਆਂ ਵੀ ਜਿਹੜਾ ਕਿਸਾਨ ਦਿੱਲੀ ਵਿੱਚ ਨਾ ਵੜ ਸਕਣ, ਕਿਉਂਕਿ ਦੋਸਤੋ, ਕੇਂਦਰ ਸਰਕਾਰ ਮੰਨਦੀ ਹੈ ਵੀ ਜੇ ਇਸ ਵਾਰ ਦਿੱਲੀ ਵਿੱਚ ਵੜ ਗਏ ਤਾਂ ਨਿਕਲਣੇ ਨਹੀਂ। ਪਹਿਲਾਂ ਵੀ ਬਹੁਤ ਮੁਸ਼ਕਲ ਨਾਲ ਜਿਹੜਾ ਮੋਦੀ ਨੂੰ ਝੁਕਣਾ ਪਿਆ ਸੀ, ਫੇਰ ਜਾ ਕੇ ਕਿਸਾਨ ਜਿਹੜੇ ਦਿੱਲੀ ਤੋਂ ਉੱਠੇ ਸੀ। ਤੇ ਅੱਜ 13 ਫਰਵਰੀ ਹੈ ਦੋਸਤੋ, ਵੱਧ ਤੋਂ ਵੱਧ ਜਾਓ ਕਿਸਾਨਾਂ ਨਾਲ, ਕਿਉਂਕਿ ਆਪਣੇ ਹੱਕ ਨੇ ਦੋਸਤੋ, ਆਪਣੇ ਹੱਕਾਂ ਵਾਸਤੇ ਨਹੀਂ ਲੜਾਂਗੇ ਹੈ ਨਾ, ਤਾਂ ਆਪਾਂ ਕਿਸ ਦੇ ਵਾਸਤੇ ਜਿਹੜਾ ਲੜਾਂਗੇ? 13 ਫਰਵਰੀ ਵੱਧ ਤੋਂ ਵੱਧ ਦਿੱਲੀ ਵੱਲ ਕੂਚ ਕਰੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਦੋਸਤੋ ਜ਼ਰੂਰ ਕਰੋ।
100% ਪੱਕੀ ਸਲਾਹ, ਪੱਕਾ ਕੰਮ।
ਸਮੱਸਿਆ ਕੋਈ ਵੀ ਹੋਵੇ, love marriage, breakup solution.
Phone ਕਰੋ, ਸਮਾਧਾਨ ਪਾਓ।
ਲੱਕੀ ਨੰਬਰ, ਆਪਣਾ ਪਿਆਰ ਵਾਪਸ ਪਾਓ।
ਗ੍ਰੈਂਡ।